ਰਾਜਵੀਰ ਜਵੰਦਾ ਦੀ ਮਾਂ ਨੇ ਨਵੇਂ ਸਾਲ ਵਾਲੇ ਦਿਨ ਆਪਣੇ ਪੁੱਤਰ ਦੀ ਤਸਵੀਰ ਨੂੰ ਗਲ ਨਾਲ ਲਾ ਕੇ ਰੋਂਦੇ ਰੋਂਦੇ ਕਹਿ ਦਿੱਤੀ ਇਹੋ ਜਿਹੀ ਗੱਲ, ਜਿਸ ਨੂੰ ਸੁਣ ਕੇ ਸਾਰਿਆਂ ਦੀਆਂ ਅੱਖਾਂ ਭਰ ਆਈਆਂ। ਉਹ ਕਹਿੰਦੀ ਆ, ਪੁੱਤ, ਅੱਜ ਲੋਕ ਹੈਪੀ ਨਿਊ ਇਅਰ ਕਹਿ ਰਹੇ ਨੇ, ਪਰ ਮੇਰੇ ਲਈ ਅੱਜ ਇਹ ਸਾਲ ਨਹੀਂ, ਸਿਰਫ ਦਰਦ ਬਦਲਿਆ ਆ। 31 ਦਸੰਬਰ ਦੀ ਰਾਤ ਜਦੋਂ ਬਾਹਰ ਪਟਾਕੇ ਵੱਜ ਰਹੇ ਸੀ, ਘੜੀ ਤੇ 12 ਵੱਜਣ ਵਾਲੇ ਸੀ, ਪਰ ਇਸ ਘਰ 'ਚ ਨਾ ਖੁਸ਼ੀ ਸੀ, ਨਾ ਹੱਸਣ ਦੀ ਆਵਾਜ਼। ਇੱਕ ਸਮਾਂ ਸੀ ਜਦੋਂ ਇਹੋ ਘਰ ਵੀ ਨਵੇਂ ਸਾਲ ਤੇ ਹੱਸਦਾ ਹੁੰਦਾ ਸੀ। ਸਾਰੇ ਇੱਕ ਦੂਜੇ ਨੂੰ ਵਿਸ਼ ਕਰਦੇ ਹੁੰਦੇ ਸੀ। ਮਾਂ ਪੁੱਤ ਦੇ ਸਿਰ ਤੇ ਹੱਥ ਰੱਖ ਕੇ ਕਹਿੰਦੀ ਹੁੰਦੀ ਸੀ, ਰੱਬ ਤੈਨੂੰ ਹਮੇਸ਼ਾ ਖੁਸ਼ ਰੱਖੇ ਪੁੱਤ। ਪਰ ਅੱਜ ਉਹੀ ਮਾਂ, ਉਹੀ ਘਰ, ਉਹੀ ਤਸਵੀਰਾਂ, ਪਰ ਪੁੱਤ ਦੀ ਆਵਾਜ਼ ਨਹੀਂ ਆਈ। ਸਾਰੀ ਦੁਨੀਆ ਨੇ ਨਵਾਂ ਸਾਲ ਮਨਾਇਆ, ਪਰ ਰਾਜਵੀਰ ਜਵੰਦਾ ਦੀ ਫੈਮਿਲੀ ਲਈ ਇਹ ਰਾਤ ਸਿਰਫ ਇੱਕ ਗੱਲ ਯਾਦ ਕਰਾ ਰਹੀ ਸੀ। ਜਦੋਂ ਘਰ ਚੋਂ ਕੋਈ ਆਪਣਾ ਚਲਾ ਜਾਂਦਾ ਆ, ਉਦੋਂ ਤਿਉਹਾਰ ਵੀ ਕੋਈ ਵੀ ਸੈਲੀਬ੍ਰੇਸ਼ਨ ਕਰਨ ਦਾ ਮਨ ਨਹੀਂ ਕਰਦਾ। ਮਾਂ ਕਹਿੰਦੀ ਆ, ਮੇਰਾ ਪੁੱਤ ਜਿਉਂਦਾ ਹੁੰਦਾ ਤਾਂ ਅੱਜ ਵੀ ਮੈਨੂੰ ਫੋਨ ਕਰਦਾ ਤੇ ਕਹਿੰਦਾ, ਹੈਪੀ ਨਿਊ ਇਅਰ ਮੰਮੀ, ਰੱਬ ਤੈਨੂੰ ਹਮੇਸ਼ਾ ਖੁਸ਼ ਰੱਖੇ। ਪਰ ਅੱਜ ਕੋਈ ਫੋਨ ਨਹੀਂ ਆਇਆ। ਘਰ ਵਾਲੇ ਸਾਰੇ ਉਦਾਸ ਸੀ ਤੇ ਸਭ ਦੇ ਦਿਲ ਬਿਲਕੁਲ ਖਾਲੀ ਸੀ। ਨਵਾਂ ਸਾਲ ਨਵੇਂ ਸੁਪਨੇ ਲਿਆਉਂਦਾ ਆ ਲੋਕਾਂ ਲਈ, ਪਰ ਕੁਝ ਘਰਾਂ ਲਈ ਇਹ ਸਿਰਫ ਯਾਦਾਂ ਦਾ ਬੋਝ ਵਧਾ ਜਾਂਦਾ ਆ। ਜਦੋਂ ਇਨਸਾਨ ਜਿਉਂਦਾ ਹੁੰਦਾ ਆ, ਉਦੋਂ ਅਸੀਂ ਸਮਾਂ ਨਹੀਂ ਦਿੰਦੇ, ਪਰ ਜਦੋਂ ਉਹ ਚਲਾ ਜਾਂਦਾ ਆ, ਉਦੋਂ ਹਰ ਸਾਲ, ਹਰ ਤਾਰੀਖ, ਹਰ ਰਾਤ ਰਵਾਉਂਦੀ ਆ। 2026 ਆ ਗਿਆ, ਪਰ ਇਹ ਦਰਦ ਕੈਲੰਡਰ ਨਹੀਂ ਬਦਲਦਾ। ਜੇ ਤੁਹਾਡੇ ਕੋਲ ਅੱਜ ਵੀ ਤੁਹਾਡੇ ਆਪਣੇ ਨੇੜੇ ਨੇ, ਉਹਨਾਂ ਨੂੰ ਜੱਫੀ ਘੁੱਟ ਕੇ ਪਾ ਲਓ, ਇੱਕ ਵਾਰ ਫੋਨ ਕਰੋ, ਕਿਉਂਕਿ ਹੈਪੀ ਨਿਊ ਇਅਰ ਖੁਸ਼ੀ ਨਹੀਂ ਲਿਆਉਂਦਾ, ਕੁਝ ਨਿਊ ਇਅਰ ਸਿਰਫ ਖਾਮੋਸ਼ੀ ਛੱਡ ਜਾਂਦੇ ਨੇ। ਰਾਜਵੀਰ ਦੀ ਮਾਤਾ ਦੀਆਂ ਕਹੀਆਂ ਗੱਲਾਂ ਜੇ ਤੁਹਾਡੇ ਦਿਲ ਨੂੰ ਛੂਹ ਗਈਆਂ ਤਾਂ ਵੀਡੀਓ ਨੂੰ ਇੱਕ ਲਾਈਕ ਜ਼ਰੂਰ ਕਰ ਦਿਓ ਅਤੇ ਕਮੈਂਟ ਵੀ ਜ਼ਰੂਰ ਕਰ ਦਿਓ। ਜੋ ਵੀ ਤੁਹਾਡਾ ਦਿਲ ਕਰਦਾ ਆ, ਉਹੀ ਕਮੈਂਟ ਜ਼ਰੂਰ ਕਰ ਦਿਓ ਅਤੇ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਸਾਡੇ YouTube channel ਨੂੰ।